ਮੋਬਾਈਲ ਕੱਢ ਲਿਆ।
ਜਿੱਪ ਖੋਲੀ ਹੈ?
ਜਿੱਪ ਖੋਲ ਤੂੰ, ਮੈਂ ਤੇਰੇ ਨਾਲ ਵਾਲੀ ਦੇ ਦੇ।
ਮੈਂ ਅੱਖਾਂ ਨਾਲ ਦੇਖਿਆ ਤੈਨੂੰ ਜਿੱਪ ਖੋਲਦੀ, ਤਾਂ ਹੀ ਤੈਨੂੰ ਕੁੱਟਿਆ।
ਦੇਖ, ਉੱਥੇ ਸਾਡੇ ਖੜੀ ਹੈ, ਦੱਸ ਦੇ। ਸਾਡਾ ਮੋਬਾਈਲ ਦੇ ਦੇ, ਸਾਡੀ ਕੋਈ ਦੁਸ਼ਮਣੀ ਨਹੀਂ ਤੇਰੇ ਨਾਲ, ਸਾਡੀ ਕੋਈ ਦੁਸ਼ਮਣੀ ਨਹੀਂ ਹੈ। ਇਹਨੇ ਘਰ ਵਾਲੀ ਨੇ ਆਪ ਫੜਿਆ ਹੱਥ ਨਾਲ। ਜੇ ਲੈ ਕੇ ਦੇਣਾ ਫਿਰ ਜੇ ਮੋਬਾਈਲ ਕਿੱਥੇ ਗਿਆ? ਦੇਖ ਲੈ ਜੇ ਉਰੇ ਖੜੀ ਹੈ, ਦੇਖ ਲੈ। ਦੇਖ, ਅਸੀਂ ਤਾਂ ਮੋਬਾਈਲ ਲੈਣਾ ਲੈਣਾ।
ਨਹੀਂ ਹੈਗਾ, ਬੈਗ 'ਚ ਹੈ ਨਹੀਂ ਫੋਨ।
ਨਹੀਂ, ਜਿੱਪ ਖੁੱਲੀ ਵੀ ਸੀ, ਇਹਨੇ ਆ ਫੜਿਆ ਪਰ ਮਾਰ।
ਉਹ ਤਾਂ ਕਰ ਗਿਆ, ਕੰਮ ਕਰ ਗਈ ਉਹ ਤਾਂ। ਹੋਰ।
ਮੇਰਾ ਫੋਨ ਨਾ ਮਿਲਿਆ ਨਾ, ਦੇਖ ਲਈ ਫਿਰ ਤੇਰਾ ਕੀ ਹਾਲ ਕਰਾਂਗੀ।
ਤੇਰੇ ਨਾਲ ਵਾਲੀ ਕਿੱਥੇ ਨੇ?
ਮੈਂ ਹੱਥ ਫੜਿਆ ਨਾ ਇਹਦਾ।
ਮੇਰਾ ਨਾਮ ਗੋਪਾਲ ਅਰੋੜਾ ਜੀ। ਉਹ ਬੱਸ ਤੇ ਚੜ੍ਹ ਰਹੇ ਸੀਗੇ, ਰਸ਼ ਸੀਗਾ ਬੱਸ 'ਚ ਤੇ ਇੱਕ ਲੇਡੀਜ਼ ਦੋ ਤਿੰਨ ਸੀਗੇ, ਉਹਨਾਂ ਨੇ ਮੋਬਾਈਲ ਕੱਢ ਲਿਆ। ਘਰ ਦੇ ਮੇਰਿਆਂ ਨੇ ਬੈਗ 'ਚ ਹੱਥ ਸੀਗਾ, ਉਹਨੂੰ ਫੜ ਲਿਆ ਜੀ। ਫਿਰ ਅਸੀਂ ਉਹਨਾਂ ਨੂੰ ਥੱਪੜ ਵੀ ਮਾਰੇ ਇੱਕ ਦੋ। ਫਿਰ ਉਹਨੂੰ ਪਿਆਰ ਨਾਲ ਆ ਕੇ ਸਮਝਾਇਆ ਵੀ ਅਸੀਂ ਕੋਈ ਕਾਰਵਾਈ ਨਹੀਂ ਕਰਦੇ, ਵੀ ਸਾਡਾ ਮੋਬਾਈਲ ਦੇ ਦਿਓ। ਉਹਨੇ ਆਪਣੀ ਨਾਲ ਵਾਲੀ ਨਾਲ ਫੋਨ ਤੇ ਗੱਲ ਕਰੀ। ਉਹ ਕਹਿੰਦੀ ਮੈਂ ਉੱਥੇ ਚੌਂਕੇ ਆ ਜਾਂਦੀ ਹਾਂ, ਤੁਸੀਂ ਸਾਡੇ ਤੋਂ ਮੋਬਾਈਲ ਲੈ ਲਓ, ਵੀ ਪੁਲਿਸ ਦੀ ਰਿਪੋਰਟ ਨਾ ਲਿਖਾਈਓ ਜੀ। ਅਸੀਂ ਵੀ ਕਿਹਾ ਵੀ ਚੱਲ ਆਪਣਾ ਮੋਬਾਈਲ ਮਿਲ ਗਿਆ, ਅਸੀਂ ਕਿਸੇ ਕਿਸਮ ਦੀ ਨਾ ਕੋਈ ਕਾਰਵਾਈ ਕਰੀ ਹੈ, ਨਾ ਕਰਾਂਗੇ ਜੀ। ਸਾਡਾ ਮੋਬਾਈਲ ਮਿਲ ਗਿਆ, ਅਸੀਂ ਉਹਨੂੰ ਛੱਡਤਾ ਜੀ। ਰੋਜ਼ਾਨਾ ਤਾਂ ਨਹੀਂ ਹੁੰਦਾ, ਹਫਤੇ 'ਚ ਇੱਕ ਦੋ ਵਾਰੀ ਹੋ ਜਾਂਦਾ ਕੰਮ ਜੀ।
ਕੋਈ ਮਤਲਬ ਲੁੱਟ ਖੋਹ ਵੀ ਕਰਦੇ?
ਹਾਂ, ਹਾਂਜੀ, ਜਿਵੇਂ ਰਸ਼ ਹੁੰਦਾ, ਕਿਸੇ ਦਾ ਪਰਸ ਕੱਢ ਲਿਆ, ਕਿਸੇ ਦੀ ਚੈਨ ਕੱਢ ਲਈ।
ਇਹ ਜ਼ਿਆਦਾਤਰ।